Waheguru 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 Waheguru. SatnamWaheguru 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 Waheguru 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 Waheguru. SatnamWaheguru SatnamWaheguru.
ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹੋਏ ਆ ਗੁਰੂ ਕੀ ਵਡਾਲੀ। ਗੁਰੂ ਕੀ ਵਡਾਲੀ ਜਿੱਥੇ ਕਿ ਦੋ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪਾਵਨ ਧਰਤੀ ਹੈ ਤੇ ਇੱਥੇ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ। ਸੋ ਸਭ ਤੋਂ ਪਹਿਲਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਆ ਕੇ ਨਿਵਾਸ ਕੀਤਾ ਸੀ। 3 ਸਾਲ ਦੇ ਲਗਭਗ ਉਹ ਇੱਥੇ ਰਹੇ ਸਨ। ਦੱਸਿਆ ਜਾਂਦਾ ਹੈ ਕਿ 1594 ਈਸਵੀ ਨੂੰ ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ ਤੇ ਸੰਗਤ ਦੀ ਆਸ ਅਤੇ ਉਮੀਦ ਪੂਰੀ ਕੀਤੀ ਸੀ। ਤਾਂ 1595 ਦੇ ਵਿੱਚ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਇੱਥੇ ਪ੍ਰਕਾਸ਼ ਹੋਇਆ ਸੀ। ਤਾਂ ਇਸ ਸਥਾਨ ਦੇ ਉੱਪਰ ਸੰਗਤਾਂ ਹਰ ਸਾਲ ਹੀ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਜਦੋਂ ਵੀ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ ਤਾਂ ਇੱਥੇ ਸਾਲਾਨਾ ਜੋੜ ਮੇਲਾ ਬਹੁਤ ਹੀ ਧੂਮ-ਧਾਮ ਦੇ ਨਾਲ, ਅਦਬ ਅਤੇ ਸਤਿਕਾਰ ਦੇ ਨਾਲ ਮਨਾਇਆ ਜਾਂਦਾ ਹੈ। ਸੋ ਅੱਜ ਇੱਥੇ ਪ੍ਰਕਾਸ਼ ਪੁਰਬ ਮਨਾਏ ਜਾ ਰਹੇ ਨੇ। ਵੱਡੀ ਤਾਦਾਦ ਦੇ ਵਿੱਚ ਸਿੱਖ ਸੰਗਤਾਂ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤਾਂ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪ੍ਰਬੰਧ ਮੁਕੰਮਲ ਕਰ ਲਏ ਗਏ ਨੇ। ਤਾਂ ਇੱਥੇ ਆਉਣ ਵਾਲੀਆਂ ਵੱਖ-ਵੱਖ ਸਿੱਖ ਸੰਗਤਾਂ, ਸ਼ਖਸੀਅਤਾਂ ਨੂੰ ਵੀ ਉਹਨਾਂ ਦੇ ਰਹਿਣ ਸਹਿਣ, ਉਹਨਾਂ ਦੇ ਲੰਗਰ ਆਦਿ ਦਾ ਪ੍ਰਬੰਧ ਕੀਤਾ ਗਿਆ ਹੈ। ਜਦੋਂ ਗੁਰੂ ਕੀ ਵਡਾਲੀ ਦੀ ਗੱਲ ਹੁੰਦੀ ਹੈ ਤਾਂ ਅੰਮ੍ਰਿਤਸਰ ਤੋਂ ਮਹਿਜ਼ 9 ਕਿਲੋਮੀਟਰ ਦੀ ਦੂਰੀ ਤੇ ਇਹ ਸਥਿਤ ਪਿੰਡ ਹੈ, ਜਿਹੜਾ ਕਿ ਛੇਹਰਟਾ ਸਾਹਿਬ ਦੇ ਬਿਲਕੁਲ ਨਾਲ ਹੈ। ਤਾਂ ਸੰਗਤਾਂ ਛੇਹਰਟਾ ਸਾਹਿਬ ਜਦੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ ਤਾਂ ਗੁਰੂ ਕੀ ਵਡਾਲੀ ਵੀ ਆ ਕੇ ਗੁਰੂ ਘਰ ਮੱਥਾ ਟੇਕਦੀਆਂ ਨੇ। ਤਾਂ ਗੁਰੂ ਕੀ ਵਡਾਲੀ ਵਿਖੇ ਵੱਖ-ਵੱਖ ਹੋਰ ਵੀ ਧਾਰਮਿਕ ਸਥਾਨ ਹਨ, ਜਿੱਥੇ ਗੁਰੂ ਸਾਹਿਬ ਜੀ ਨੇ ਸਮੇਂ-ਸਮੇਂ ਦੌਰਾਨ ਕੌਤਕ ਕੀਤੇ, ਸਮੇਂ-ਸਮੇਂ ਦੌਰਾਨ ਸੰਗਤਾਂ ਦਾ ਉਧਾਰ ਕੀਤਾ। ਤਾਂ ਇਸ ਪਾਵਨ ਸਥਾਨ ਤੇ ਜਦੋਂ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਸੀ ਤਾਂ ਗੁਰੂ ਅਰਜਨ ਸਾਹਿਬ ਜੀ ਦੇ ਵੱਡੇ ਭਰਾਤਾ ਜਿਹੜੇ ਸਨ, ਉਹ ਗੁਰਤਾ ਗੱਦੀ ਦੇ ਲਾਲਚ ਦੇ ਵਿੱਚ ਉਹਨਾਂ ਨੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਮਰਵਾਉਣ ਦੇ ਲਈ ਬਹੁਤ ਸਾਰੀਆਂ ਚਾਲਾਂ ਚਲੀਆਂ, ਪਰ ਉਹ ਕਿਸੇ ਦੇ ਵਿੱਚ ਵੀ ਕਾਮਯਾਬ ਨਹੀਂ ਹੋਏ। ਹੋਰ ਕਿਸ ਤਰੀਕੇ ਦੇ ਨਾਲ ਇੱਥੋਂ ਦਾ ਇਤਿਹਾਸ ਹੈ, ਕਿਵੇਂ ਸਿੱਖ ਸੰਗਤਾਂ ਇੱਥੇ ਹਰ ਸਾਲ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ, ਸੋ ਜਾਣਦੇ ਹਾਂ ਇੱਥੋਂ ਦੇ ਹੋਰ ਵੀ ਰੌਚਕ ਪਹਿਲੂ ਅਤੇ ਇਤਿਹਾਸਿਕ ਪੱਖ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਪ੍ਰਕਾਸ਼ ਸਥਾਨ ਦੇ ਮੁੱਖ ਗ੍ਰੰਥੀ ਭਾਈ ਅਵਤਾਰ ਸਿੰਘ ਜੀ, ਗੱਲਬਾਤ ਕਰਾਂਗੇ। ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤੇ ਗੁਰ ਇਤਿਹਾਸ ਤੋਂ ਜ਼ਰੂਰ ਜਾਣੂ ਕਰਵਾਇਆ ਜਾਵੇ ਕਿ ਗੁਰੂ ਕੀ ਵਡਾਲੀ ਦੇ ਵਿੱਚ ਕਿੰਨੇ ਗੁਰਦੁਆਰੇ ਸਾਹਿਬਾਨ ਨੇ, ਕਿਹੜੇ-ਕਿਹੜੇ ਗੁਰੂ ਸਾਹਿਬ ਇੱਥੇ ਪਹੁੰਚੇ ਸੀ?
ਜਿੱਥੇ ਆਪਾਂ ਇੰਟਰਵਿਊ ਕਰ ਰਹੇ ਹਾਂ ਜੀ, ਸਭ ਤੋਂ ਪਹਿਲਾਂ ਇਹ ਜੋ ਸਥਾਨ ਹੈ, ਇਹ ਗੁਰਦੁਆਰਾ ਜਨਮ ਸਥਾਨ ਪਾਤਸ਼ਾਹੀ ਛੇਵੀਂ ਹੈ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ 1594 ਦੇ ਵਿੱਚ ਇਸ ਜਗ੍ਹਾ ਉੱਪਰ ਆਏ ਸਨ ਮਹਾਰਾਜ ਜੀ। ਔਰ ਇਸ ਜਗ੍ਹਾ ਉੱਪਰ ਵਸਣ ਵਾਲੇ ਬਾਬਾ ਮਾਨ ਜੀ, ਬਾਬਾ ਢੋਲ ਜੀ, ਜੋ ਗੁਰਸਿੱਖ ਪਿਆਰੇ ਸਨ ਪਾਤਸ਼ਾਹ ਦੇ ਘਰ ਦੇ। ਜਿਸ ਵੇਲੇ ਬਾਬਾ ਪ੍ਰਿਥੀ ਚੰਦ ਨੇ ਗੁਰਤਾ ਗੱਦੀ ਦਾ ਵਿਰੋਧ ਕੀਤਾ, ਮਹਾਰਾਜ ਜੀ ਝਗੜੇ ਨੂੰ ਨਾ ਵਧਣ ਕਰਕੇ ਇਸ ਜਗ੍ਹਾ ਉੱਪਰ ਸੰਗਤਾਂ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਆ ਗਏ। ਔਰ ਇਸ ਜਗ੍ਹਾ ਤੇ ਆ ਕਰਕੇ ਹੀ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਮਹਾਰਾਜ ਦਾ 1595 ਈਸਵੀ ਨੂੰ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਇੱਕ ਤਾਂ ਗੁਰਦੁਆਰਾ ਇਹ ਹੈ ਜੀ ਜਨਮ ਸਥਾਨ ਪਾਤਸ਼ਾਹੀ ਛੇਵੀਂ, ਔਰ ਇੱਕ ਗੁਰਦੁਆਰਾ ਆਪ ਜੀ ਸਾਹਮਣੇ ਤੱਕ ਰਹੇ ਹੋਏ, ਇਸ ਤੇ ਬੰਦੇ ਮੈਂ ਕਹਿਣਾ ਚਾਹਾਂਗਾ ਤੁਸੀਂ ਦਿਖਾਓਗੇ ਆਪਣੇ ਕੈਮਰੇ ਤੇ, ਇਹ ਗੁਰਦੁਆਰਾ ਸਾਹਿਬ ਹੈ ਗੁਰਦੁਆਰਾ ਬਾਬਾ ਸ਼ਹੀਦ ਸਿੰਘਾਂ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਜਿਸ ਵੇਲੇ ਵਾਪਸ ਅੰਮ੍ਰਿਤਸਰ ਸਾਹਿਬ ਨੂੰ ਜਾਣ ਲੱਗੇ ਨਾ, ਤੇ ਸੰਗਤਾਂ ਨੇ ਬੇਨਤੀ ਕੀਤੀ, ਮਹਾਰਾਜ ਆਪ ਜੀ ਨੇ ਇੱਥੇ ਆਵੇ ਲਗਾਏ ਨੇ ਜੋ ਕਿ ਇੱਟਾਂ ਪਕਾਉਣ ਵਾਸਤੇ ਤਿਆਰ ਕਰਦੇ ਨੇ। ਤੇ ਮਹਾਰਾਜ ਜੀ ਨੂੰ ਫਿਰ ਕੀ ਕਹਿਣ ਲੱਗੀ ਸੰਗਤ, ਸੱਚੇ ਪਾਤਸ਼ਾਹ ਜੇਕਰ ਆਪ ਚਲੇ ਗਏ, ਮਗਰੋਂ ਇਹ ਜੋ ਪ੍ਰਬੰਧ ਹੈ ਬਾਬਾ ਪ੍ਰਿਥੀ ਚੰਦ ਜਾਂ ਸੁਲੀ ਖਾਂ ਚੜ੍ਹ ਕਰਕੇ ਆਉਣਗੇ ਤੇ ਨੁਕਸਾਨ ਕਰਨਗੇ। ਸਾਹਿਬ ਜੀ ਨੇ ਉਸ ਵਕਤ ਇੱਕ ਬੇਰੀ ਦਾ ਮੁੱਢ ਗੱਡਿਆ ਔਰ ਮਹਾਰਾਜ ਨੇ ਵਰ ਦਿੱਤਾ, ਇਸ ਜਗ੍ਹਾ ਉੱਪਰ ਅਗੰਮੀ ਸ਼ਹੀਦਾਂ ਦਾ ਅਸੀਂ ਪਹਿਰਾ ਲਗਾ ਕਰ ਚੱਲੇ ਹਾਂ। ਜੋ ਵੀ ਮਨ ਪਾਪ ਤਨ ਚਾਹੁੰਦਾ ਇੱਥੇ ਇਸ਼ਨਾਨ ਪਾਣੀ ਕਰੇਗਾ, ਜਿਹੜੇ ਸੁੱਕੇ ਬੱਚੇ ਹੋਣਗੇ ਇੱਥੇ ਸਰੋਵਰ ਸਾਹਿਬ ਹੈ ਉੱਥੇ ਇਸ਼ਨਾਨ ਕਰਨਗੇ, ਸੁੱਕੇ ਬੱਚੇ ਜਿਹੜੇ ਹਰੇ ਹੋਣਗੇ। ਇੱਕ ਤਾਂ ਸਥਾਨ ਉਹ ਹੈ ਜੀ। ਇੱਕ ਸਥਾਨ ਆਪ ਜੀ ਇਸ ਪਾਸੇ ਦੇਖੋਗੇ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਹੈ, ਜਿੱਥੇ ਪਾਤਸ਼ਾਹ ਜੀ ਨੇ ਸੂਰ ਦਾ ਸ਼ਿਕਾਰ ਕੀਤਾ, ਜਿਹੜਾ ਗੁਰਪ੍ਰਤਾਪ ਇਤਿਹਾਸ ਦੇ ਮੁਤਾਬਕ ਜਿਹਨੇ ਕਹਿੰਦੇ ਨੇ ਕਿ ਬਾਬਾ ਬੁੱਢਾ ਸਾਹਿਬ ਨੇ ਸਿੱਖ ਨੂੰ ਝਿੜਕਿਆ ਸੀ, ਉਹਦਾ ਸ਼ਿਕਾਰ ਕੀਤਾ, ਉਹ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ ਜੀ। ਔਰ ਇੱਕ ਨਾਲ ਪਰਲੇ ਬੰਨੇ ਗੁਰਦੁਆਰਾ ਇੱਕ ਹੋਰ ਹੈ ਜੀ, ਉਹ ਹੈ ਗੁਰਦੁਆਰਾ ਮੰਜੀ ਸਾਹਿਬ, ਜਿੱਥੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਵਾਨ ਲਗਾਇਆ ਕਰਦੇ ਸਨ। ਇਸ ਤੋਂ ਇਲਾਵਾ ਜਿਹੜਾ ਇੱਥੇ ਛੇਹਰਟਾ ਖੂਹ ਹੈ, ਜਿਹਦੇ ਕਰਕੇ ਨਗਰ ਪ੍ਰਸਿੱਧ ਹੋਇਆ ਛੇਹਰਟਾ ਸਾਹਿਬ, ਇਹ ਗੁਰੂ ਕੀ ਵਡਾਲੀ ਵੱਖਰਾ ਨਗਰ ਹੈ ਔਰ ਗੁਰਦੁਆਰਾ ਛੇਹਰਟਾ ਸਾਹਿਬ ਗੁਰਦੁਆਰਾ ਵੱਖਰਾ ਸਥਾਨ ਹੈ, ਪਰ ਹੈ ਸਾਰੇ ਗੁਰਦੁਆਰਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਅਧੀਨ ਸਾਰੇ ਇੱਕੋ ਗੁਰਦੁਆਰਾ ਸਾਹਿਬ ਨੇ।
ਉੱਥੋਂ ਦਾ ਇਤਿਹਾਸ ਜਿਹੜਾ ਉਹ ਇਹ ਹੈ ਕਿ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦੀ ਖੁਸ਼ੀ ਵਿੱਚ ਮਹਾਰਾਜ ਨੇ ਉੱਥੇ 6 ਮਾਲਾਂ ਇੱਕ ਖੂਹ ਵਿੱਚ ਇੱਕ ਸਮੇਂ ਚਲਾ ਕਰਕੇ ਉਹਨੂੰ ਵਰ ਦਿੱਤਾ ਵੀ ਜਿਹੜੀ ਵੀ ਧੀ ਦੀ ਕੁੱਖ ਜਿਹੜੀ ਹਰੀ ਨਾ ਹੁੰਦੀ ਹੋਵੇ, ਤੇ ਮਹਾਰਾਜ ਨੇ ਵਰ ਦਿੱਤਾ ਸੀ ਕਿ ਜਿਹੜੇ ਵੀ ਇੱਕ ਤਾਂ 12 ਪੰਚਮੀਆਂ ਇਸ਼ਨਾਨ ਦ੍ਰਿੜ ਨਿਸ਼ਚੈ ਨਾਲ ਕਰਨਗੀਆਂ, ਉਹਨਾਂ ਦੇ ਘਰ ਵਿੱਚ ਪੁੱਤਰ ਜਾਂ ਪੁੱਤਰੀ ਕੋਈ ਵੀ ਸੰਤਾਨ ਜ਼ਰੂਰ ਪੈਦਾ ਹੋਵੇਗੀ। ਉਸ ਜਗ੍ਹਾ ਤੇ ਵੀ ਬਹੁਤ ਭਾਰੀ ਜੋੜ ਮੇਲਾ ਜਿਹੜਾ ਬਸੰਤ ਪੰਚਮੀ ਦਾ ਲੱਗਦਾ, ਪਰ ਜੋ ਇਸ ਜਗ੍ਹਾ ਤੇ ਆਪਾਂ ਮਨਾ ਰਹੇ ਹਾਂ ਜੋ ਮੇਲਾ, ਇਹ ਸਾਲਾਨਾ ਜੋੜ ਮੇਲਾ ਪਾਤਸ਼ਾਹੀ ਛੇਵੀਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਪ੍ਰਕਾਸ਼ ਗੁਰਪੁਰਬ ਹੈ। ਤੋ ਹਰ ਵਾਰ ਸਾਲਾਨਾ ਜੋੜ ਮੇਲਾ ਮਨਾਉਂਦਿਆਂ ਹੋਇਆਂ ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮੈਨੇਜਰ ਗੁਰਦੁਆਰਾ ਸ਼੍ਰੀ ਛੇਹਰਟਾ ਸਾਹਿਬ, ਇਲਾਕੇ ਦੀਆਂ ਸਮੂਹ ਸਭਾ ਸੁਸਾਇਟੀਆਂ, ਇਲਾਕੇ ਦੀਆਂ ਸੰਗਤਾਂ ਇਸ ਵਾਰੀ ਬੜੀ ਸ਼ਰਧਾ ਭਾਵਨਾ ਤੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਨੇ, ਜਿਹਦੇ ਵਾਸਤੇ ਮੈਨੇਜਰ ਗੁਰਦੁਆਰਾ ਛੇਹਰਟਾ ਸਾਹਿਬ ਵੱਲੋਂ ਮੇਰੇ ਨਾਲ ਖੜ੍ਹੇ ਨੇ। ਬਾਕੀ ਜਾਣਕਾਰੀ ਆਪ ਜੀ।
ਸਿੰਘ ਸਾਹਿਬ, ਇੱਥੇ ਦੱਸਿਆ ਜਾਂਦਾ ਹੈ ਕਿ ਗੁਰੂ ਸਾਹਿਬ ਜੀ ਨੂੰ ਖਤਮ ਕਰਨ ਦੇ ਲਈ ਬਹੁਤ ਸਾਰੀਆਂ ਚਾਲਾਂ ਵੀ ਜਿਹੜੀਆਂ ਸਮੇਂ-ਸਮੇਂ ਤੇ ਚੱਲੀਆਂ ਸੀ, ਉਹਦੇ ਬਾਰੇ ਜ਼ਰੂਰ ਜਾਣਕਾਰੀ ਦਿਓ।
ਬਿਲਕੁਲ ਜੀ, ਇਸ ਜਗ੍ਹਾ ਦੇ ਉੱਪਰ ਹੀ ਮਹਾਰਾਜ ਸੱਚੇ ਪਾਤਸ਼ਾਹ 3 ਸਾਲ ਗੁਜ਼ਾਰ ਕੀਤਾ ਜੀ। ਔਰ 3 ਸਾਲਾਂ ਦੇ ਵਿੱਚ ਬਾਬੇ ਪ੍ਰਿਥੀ ਚੰਦ ਜੀ ਨੇ ਸਭ ਤੋਂ ਪਹਿਲਾਂ ਤਾਂ ਇੱਥੇ ਉਹਨਾਂ ਨੂੰ ਮਰਵਾਉਣ ਦਾ ਕੋਝਾ ਯਤਨ ਕੀਤਾ, ਜਿਹੜਾ ਇੱਕ ਦਾਈ ਫੱਤੋ ਨੂੰ ਥਣਾਂ ਦੇ ਨਾਲ ਜ਼ਹਿਰ ਲਾ ਕਰਕੇ ਭੇਜਿਆ ਵੀ ਜਿਹੜਾ ਦੁੱਧ ਚੁੰਘਾਵੇ ਤੇ ਪਾਤਸ਼ਾਹ ਜੀ ਦਾ ਜੀਵਨ ਦੀ ਲੀਲਾ ਸਮਾਪਤ ਹੋ ਜਾਵੇ। ਪਰ ਮਹਾਰਾਜ ਨੇ ਇਤਨੀ ਜ਼ੋਰ ਦੀ ਦੰਦੀ ਨਾਲ ਕੁੱਟਿਆ ਵੀ ਉਹਦਾ ਆਪਣੇ ਪ੍ਰਾਣ ਨਿਕਲ ਗਏ ਔਰ ਉਹਦਾ ਪਾਰ ਉਤਾਰਾ ਕੀਤਾ। ਫਿਰ ਉਸ ਤੋਂ ਬਾਅਦ ਇੱਕ ਸਪੇਰੇ ਨੂੰ ਖਰੀਦਿਆ ਗਿਆ ਜਿਹਨੂੰ ਵੀ ਜ਼ਹਿਰੀਲਾ ਸੱਪ ਛੱਡਣ ਵਾਸਤੇ ਕਿਹਾ ਗਿਆ, ਜਦੋਂ ਮਹਾਰਾਜ ਖੇਡਦੇ ਹੋਣ ਤਾਂ ਤੂੰ ਸੱਪ ਛੱਡ ਦੇਣਾ। ਔਰ ਉਸ ਵਕਤ ਹੀ ਪਾਤਸ਼ਾਹ ਜੀ ਨੇ ਆਪਣੇ ਹੱਥ ਦੇ ਨਾਲ ਸਿਰੀ ਮਰੋੜ ਕਰਕੇ ਉਹਦਾ ਅੰਤ ਕੀਤਾ। ਫਿਰ ਇੱਥੇ ਵੀ ਉਹਨਾਂ ਨੂੰ ਚੈਨ ਨਹੀਂ ਪਿਆ। ਫਿਰ ਇਹਨਾਂ ਨੇ ਇਸ ਘਰ ਦੇ ਵਿੱਚ ਕੰਮ ਕਰਨ ਵਾਲਾ ਇੱਕ ਰਸੋਈਆ ਸੀ, ਉਹਨੂੰ ਉਹਨਾਂ ਨੇ ਪੈਸੇ ਦੇ ਕਰਕੇ ਖਰੀਦਿਆ ਵੀ ਜੇਕਰ ਤੂੰ ਦਹੀਂ ਦੇ ਵਿੱਚ ਜ਼ਹਿਰ ਮਿਲਾ ਕਰਕੇ ਪਾਤਸ਼ਾਹ ਨੂੰ ਛਕਾ ਦੇਵੇਂ ਤੇ ਤੈਨੂੰ ਬਹੁਤ ਭਾਰੀ ਇਨਾਮ ਮਿਲੇਗਾ, ਜਗੀਰਾਂ ਦਵਾ ਦੇਵਾਂਗੇ। ਪਰ ਉਹ ਹੋਇਆ ਇਸ ਤਰ੍ਹਾਂ, ਜਦੋਂ ਲੈ ਕਰਕੇ ਉਹ ਦਹੀਂ ਛਕਾਉਣ ਵਾਸਤੇ ਗਿਆ, ਪਰ ਪਾਤਸ਼ਾਹ ਛਕਣ ਤੋਂ ਇਨਕਾਰ ਕਰ ਦਿੱਤਾ। ਔਰ ਮਹਾਰਾਜ ਜੀ ਨੇ ਬਾਰ-ਬਾਰ ਜਦੋਂ ਪੁੱਛਿਆ ਵੀ ਇਨਕਾਰ ਬੱਚਾ ਕਿਉਂ ਰੋ ਰਿਹਾ ਹੈ, ਤੇ ਉਹ ਕਹਿਣ ਲੱਗੇ ਅਸੀਂ ਦਹੀਂ ਛਕਾ ਰਹੇ ਹਾਂ ਜੀ। ਸਾਹਿਬ ਕਹਿਣਗੇ ਦਹੀਂ ਦੇ ਵਿੱਚ ਕੋਈ ਲੱਗਦਾ ਕੋਈ ਖਰਾਬੀ ਹੈ। ਮਹਾਰਾਜ ਨੇ ਉਹ ਦਹੀਂ ਕੁੱਤੇ ਨੂੰ ਪਾਇਆ ਤੇ ਉਹ ਕਹਿੰਦੇ ਜੀ ਕੁੱਤਾ ਉਸ ਵਕਤ ਜਦੋਂ ਛਕਿਆ ਤੇ ਕੁੱਤਾ ਪ੍ਰਾਣ ਤਿਆਗ ਗਿਆ। ਫਿਰ ਬਾਅਦ ਵਿੱਚ ਮਹਾਰਾਜ ਕਹਿਣ ਲੱਗੇ ਤੂੰ ਇਹ ਕਿਹਦੇ ਕਹਿਣ ਤੇ ਕੀਤਾ? ਫਿਰ ਉਹ ਦੱਸਿਆ ਪਾ ਜੋ ਗੇੜਿਆ, ਮਹਾਰਾਜ ਮੈਂ ਤੁਹਾਡੇ ਵੱਡੇ ਭਰਾਤਾ ਦੇ ਕਹਿਣ ਦੇ ਉੱਤੇ ਕੀਤਾ। ਉਹਦੇ ਅੰਦਰ ਇੱਕ ਬਾਬਤ ਇੱਕ ਸ਼ਬਦ ਵੀ ਉਚਾਰਨ ਕੀਤਾ ਮਹਾਰਾਜ ਨੇ, ਦੁਸ਼ਟ ਬ੍ਰਾਹਮਣ ਮੂਆ ਹੋਏ ਕੇ ਸੂਲ, ਇਹ ਸ਼ਬਦ ਉਚਾਰਨ ਕੀਤਾ। ਉਹ ਕਹਿੰਦੇ ਉਸ ਵਕਤ ਸੂਲ ਪਈ, ਉਹਦੇ ਪੇਟ ਦੇ ਵਿੱਚ ਇਤਨਾ ਭਾਰੀ ਦਰਦ ਉੱਠਿਆ ਵੀ ਉਹ ਉਸੇ ਟਾਈਮ ਬ੍ਰਾਹਮਣ ਵੀ ਚੜ੍ਹਾਈ ਕਰ ਗਿਆ। ਇਸ ਪ੍ਰਕਾਰ 3 ਵਾਰ ਬਾਬੇ ਪ੍ਰਿਥੀ ਚੰਦ ਨੇ ਮਹਾਰਾਜ ਦੀ ਜੀਵਨ ਲੀਲਾ ਸਮਾਪਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਿਹੜੇ ਜਗਤ ਜਲੰਦੇ ਤਰਲੋਕੀ ਦੇ ਸੁਆਮੀ ਨੇ ਮਹਾਰਾਜ, ਉਹਨਾਂ ਨੂੰ ਕੌਣ ਮਾਰ ਸਕਦਾ ਹੈ, ਉਹਨਾਂ ਦੀ ਆਪਣੀ ਲੀਲਾ ਸੀ। ਇਸ ਜਗ੍ਹਾ ਤੇ ਜਿੱਥੇ ਆਪਾਂ ਦਰਸ਼ਨ ਕਰ ਰਹੇ, ਮੇਰੇ ਪਿੱਛੇ ਆਪ ਜੀ ਸਥਾਨ ਦੇਖ ਰਹੇ ਹੋ ਨਾ, ਇੱਥੇ ਹੀ ਮਹਾਰਾਜ ਦਾ ਆਵਾਸ ਹੋਇਆ ਕਰਦੇ, ਇੱਥੇ ਨਿਵਾਸ ਕਰਦੇ ਸਨ, ਇੱਥੇ ਹੀ ਮਾਰਨ ਦਾ ਯਤਨ ਕੀਤਾ ਗਿਆ ਜੀ।
ਇਹ ਕੋਈ ਖੂਹ ਵੀ ਹੈ ਪੁਰਾਤਨ ਇੱਥੇ?
ਹਾਂਜੀ, ਇੱਕ ਖੂਹ ਹੈ ਪੁਰਾਤਨ ਜੀ, ਆਪ ਸਾਹਮਣੇ ਦੇਖ ਸਕਦੇ ਹੋ, ਇੱਕ ਬਾਹਰ ਖੂਹ ਹੈ। ਇਸ ਤੋਂ ਇਲਾਵਾ ਇੱਥੇ ਹੋਰ ਪਾਤਸ਼ਾਹ ਦੇ 1 ਹਟਾ, 2 ਹਟਾ, 3 ਹਟਾ, 4 ਹਟਾ, 5 ਹਟਾ ਤੇ 6 ਹਟਾ, ਇਹ ਚਲਾ ਕਰਕੇ ਟੋਟਲ 22 ਮਾਲਾਂ ਜਿਹੜੀਆਂ ਉਹ ਇਸ ਜਗ੍ਹਾ ਉੱਪਰ ਚਲਾਈਆਂ ਗਈਆਂ ਸੀ, ਕਿਉਂਕਿ ਪਾਣੀ ਦੀ ਕਿੱਲਤ ਉਸ ਸਮੇਂ ਇਸ ਇਲਾਕੇ ਬਹੁਤ ਜ਼ਿਆਦਾ ਸੀ, ਕੱਲਰ ਜ਼ਮੀਨ ਹੋਣ ਕਰਕੇ। ਮਹਾਰਾਜ ਨੇ ਫਿਰ ਜਿੱਥੇ ਕੱਲਰ ਜ਼ਮੀਨ ਨੂੰ ਹਰਿਆ ਕੀਤਾ, ਉੱਥੇ ਸ਼ਬਦ ਨਾਲ ਜੋੜਿਆ ਮਹਾਰਾਜ ਨੇ, ਕਿਉਂਕਿ ਸ਼ਬਦ ਨਾਲ ਜੁੜਨ ਦਾ ਅੱਜ ਗੁਰਮਤਿ ਦਾ ਸਿਧਾਂਤ ਹੈ ਸਾਡਾ। ਮੈਂ ਤੁਹਾਡੇ ਚੈਨਲ ਰਾਹੀਂ ਇਹ ਜ਼ਰੂਰ ਬੇਨਤੀ ਕਰਾਂਗਾ, ਦੇਖੋ ਜਿਹੜੀ ਨਿਸ਼ਾਨੀ ਇੱਕ ਤੌਰ ਦੇ ਉੱਤੇ ਕੋਈ ਬੇਰੀ ਹੈ ਜਾਂ ਕੋਈ ਹੋਰ ਚੀਜ਼ ਹੈ, ਉਹ ਇੱਕ ਨਿਸ਼ਾਨੀ ਤੌਰ ਤੇ ਹੈ। ਸਿੱਖ ਨੂੰ ਜੁੜਨਾ ਚਾਹੀਦਾ ਸ਼ਬਦ ਦੇ ਨਾਲ, ਕਿਉਂਕਿ ਪਾਤਸ਼ਾਹ ਨੇ ਕਿਹਾ ਵੀ ਜਿਹੜਾ ਸ਼ਬਦ ਨਾਲ ਜੁੜੇਗਾ ਉਹ ਮੇਰਾ ਸਿੱਖ ਹੋਵੇਗਾ। ਆਪਾਂ ਦੇਹਧਾਰੀ ਗੁਰੂ ਨੂੰ ਨਹੀਂ ਮੰਨਣਾ, ਕਿਉਂਕਿ ਦੇਹਧਾਰੀ ਪ੍ਰਥਾ ਗੁਰੂ ਗੋਬਿੰਦ ਸਿੰਘ ਮਹਾਰਾਜ ਬੰਦ ਕਰਕੇ ਗਏ ਨੇ। ਤੇ ਮਹਾਰਾਜ ਨੇ ਕਿਹਾ ਕਿ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਅੱਜ ਆਪਾਂ ਜਾਣ ਬੁੱਝ ਕਰਕੇ ਉਸ ਪ੍ਰਥਾ ਨੂੰ ਤੋੜ ਕਰਕੇ ਤੇ ਹੋਰ ਕਿਸੇ ਨੂੰ ਗੁਰੂ ਮੰਨਦੇ ਹਾਂ, ਕੋਈ 11ਵਾਂ ਬਣ ਕੇ ਬੈਠਾ, ਕੋਈ 12ਵਾਂ, ਕੋਈ 13ਵਾਂ, ਉਹ ਨਹੀਂ। ਆਪਾਂ ਸ਼ਬਦ ਦੇ ਪੁਜਾਰੀ ਹਾਂ, ਸ਼ਬਦ ਦੀ ਆਪਾਂ ਆਰਾਧਨਾ ਕਰਨੀ ਔਰ ਸ਼ਬਦ ਹੀ ਸਾਡਾ ਮੂਲ ਆਧਾਰ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਚਾਹੀਦਾ, ਅੰਮ੍ਰਿਤਧਾਰੀ ਹੋ ਕਰਕੇ ਆਪਣੇ ਜੀਵਨ ਬਸਰ ਕਰਨਾ ਚਾਹੀਦਾ ਹੈ।
ਸੋ ਮੈਨੇਜਰ ਸਾਹਿਬ ਸਾਡੇ ਨਾਲ, ਮੈਨੇਜਰ ਸਾਹਿਬ, ਕੀ ਕੁਝ ਪ੍ਰਬੰਧ ਜਿਹੜੇ ਨੇ ਇੱਥੇ ਕੀਤੇ ਗਏ ਨੇ ਤੇ ਕਿਸ ਤਰੀਕੇ ਨਾਲ ਇਹ ਪ੍ਰਕਾਸ਼ ਪੁਰਬ ਜਿਹੜਾ ਮਨਾਇਆ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਜੋ ਸੰਗਤਾਂ ਦੇ ਸਹਿਯੋਗ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬੜੀ ਸ਼ਰਧੀ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਪ੍ਰਬੰਧ ਪੂਰੀ ਤਰ੍ਹਾਂ ਮੁਕੰਮਲ ਕਰ ਲਏ ਗਏ ਹਨ। ਸਰਾਵਾਂ ਦਾ, ਲੰਗਰਾਂ ਦਾ, ਸਟੈਂਡ ਵਗੈਰਾ, ਸੰਗਤਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਜਿਹੜੀ ਉਹ ਨਾ ਆਵੇ। ਬਾਕੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਚੜ੍ਹ ਕੇ ਸੰਗਤਾਂ ਗੁਰੂ ਘਰ ਆਉਣ, ਦਰਸ਼ਨ ਦੀਦਾਰੇ ਕਰਨ ਅਤੇ ਆਪਣੇ ਜਨਮ ਨੂੰ ਸਫਲਾ ਕਰਨ ਜੀ। ਤੇ ਬਾਕੀ ਪ੍ਰਬੰਧ ਪੂਰੀ ਤਰ੍ਹਾਂ ਮੁਕੰਮਲ ਆ, ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਉਹ ਢਿੱਲ ਮੱਠ ਨਹੀਂ ਆ। ਹਾਂਜੀ, ਬਾਕੀ ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਸ਼ਖਸੀਅਤਾਂ ਵੀ ਪਹੁੰਚ ਰਹੀਆਂ ਹਨ। ਸੰਗਤਾਂ ਨੂੰ ਵੱਧ ਚੜ੍ਹ ਕੇ ਬੇਨਤੀ ਹੈ ਵੀ ਉਹ ਪਹੁੰਚਣ, ਗੁਰੂ ਘਰ ਆ ਕੇ ਦਰਸ਼ਨ ਦੀਦਾਰੇ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਿੰਘ ਸਾਹਿਬ ਗਿਆਨੀ ਅਵਤਾਰ ਸਿੰਘ ਜੀ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਪ੍ਰਕਾਸ਼ ਸਥਾਨ ਵਿਖੇ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਵੱਡੀ ਗਿਣਤੀ 'ਚ ਸਿੱਖ ਸੰਗਤ ਜਿੱਥੇ ਨਤਮਸਤਕ ਹੋਣ ਦੇ ਲਈ ਪਹੁੰਚ ਰਹੀ ਹੈ ਤੇ ਉੱਥੇ ਹੀ ਬਹੁਤ ਸਾਰੇ ਜਿਹੜੇ ਪ੍ਰਬੰਧਕ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਵੀ ਮੁਕੰਮਲ ਕੀਤੇ ਗਏ ਨੇ। ਤਾਂ ਹਰ ਸਾਲ ਹੀ ਇੱਥੇ ਸਾਲਾਨੇ ਜੋੜ ਮੇਲੇ ਦੇ ਵਿੱਚ ਸ਼ਾਮਲ ਹੋਣ ਦੇ ਲਈ ਸਿੱਖ ਸੰਗਤਾਂ ਜਿੱਥੇ ਪਹੁੰਚਦੀਆਂ ਨੇ, ਉੱਥੇ ਉਹਨਾਂ ਦੀਆਂ ਆਸਾਂ ਉਮੀਦਾਂ ਵੀ ਪੂਰੀਆਂ ਹੁੰਦੀਆਂ ਨੇ। ਤਾਂ ਗੁਰੂ ਕੀ ਵਡਾਲੀ ਜੋ ਕਿ ਅੰਮ੍ਰਿਤਸਰ ਤੋਂ ਮਹਿਜ਼ 9 ਕਿਲੋਮੀਟਰ ਦੀ ਦੂਰੀ ਤੇ ਪੱਛਮ ਵਾਲੇ ਪਾਸੇ ਸਥਿਤ ਹੈ ਤੇ ਇੱਥੇ ਹਰ ਸਾਲ ਹੀ ਸੰਗਤਾਂ ਵੱਖ-ਵੱਖ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੇ ਦਰਸ਼ਨ ਕਰਦੀਆਂ ਨੇ। ਮਨਪ੍ਰੀਤ ਸਿੰਘ ਆਜ਼ਾਦ ਨਾਲ ਸੁਰਿੰਦਰਪਾਲ ਸਿੰਘ ਵਰਪਾਲ, ਅੰਮ੍ਰਿਤਸਰ।
ਵਾਹਿਗੁਰੂ ਵਾਹਿਗੁਰੂ।